ਇਹ ਐਲਾਨ ਰਿਹਾ, ਹੋਬੀ ਧਾਲੀਵਾਲ ਜੋ ਵੀ ਹੈਗਾ ਮੋਦੀ ਦਾ, ਇਹ ਸਾਡੇ ਪਿੰਡ ਆਵੇ, ਇਸ ਤਰ੍ਹਾਂ ਦੀ ਇਹ ਭਕਾਈ ਮਾਰੂਗਾ, ਇਹਦੇ ਪੁੜੇ ਸੇਕੇ ਜਾਣਗੇ। ਔਰ ਇਹੀ ਇਹ ਚਾਹੁੰਦੇ ਹੈਗੇ ਆ। ਸੰਵਿਧਾਨ ਖਤਮ ਕਰਕੇ ਮਨੂ ਸਮ੍ਰਿਤੀ ਲਾਗੂ ਕਰਨਾ ਚਾਹੁੰਦੀ ਆ। ਉਹਨਾਂ ਦਾ ਪਾਲਤੂ ਹੰਸਰਾਜ ਬਣਿਆ ਹੋਇਆ ਤੇ ਦਲਿਤਾਂ ਦਾ ਵਿਰੋਧੀ ਕੌਣ ਹੋਇਆ? ਦਲਿਤਾਂ ਦਾ ਸਭ ਤੋਂ ਵੱਡਾ ਦੁਸ਼ਮਣ ਇਹ ਹੰਸਰਾਜ ਹੈਗਾ। ਦੂਸਰੇ
ਤੁਸੀਂ ਦੇਖ ਸਕਦੇ ਹੋ, ਪਿੰਡ ਦੀਪ ਸਿੰਘ ਵਾਲਾ ਦੇ ਇਹ ਲੋਕ ਅੱਜ ਵੱਡਾ ਐਲਾਨ ਕਰ ਰਹੇ ਨੇ ਕਿ ਅਸੀਂ ਬੀਜੇਪੀ ਦੇ ਕਿਸੇ ਵੀ ਲੀਡਰ ਨੂੰ ਆਪਣੇ ਪਿੰਡ ਨਹੀਂ ਵੜਨ ਦਿਆਂਗੇ ਔਰ ਜਿਹੜਾ ਵੀ ਲੀਡਰ ਬੀਜੇਪੀ ਦਾ ਇਹ ਕਹਿ ਰਹੇ ਨੇ ਸਾਡੇ ਪਿੰਡ ਆਏਗਾ, ਉਹ ਆਪਣਾ ਆਪ ਜ਼ਿੰਮੇਵਾਰ ਹੋਏਗਾ। ਆਪਾਂ ਗੱਲ ਕਰਦੇ ਹਾਂ ਰਜਿੰਦਰਦੀਪ ਸਿੰਘ ਵਾਲਾ ਜੀ, ਤੁਸੀਂ ਅੱਜ ਜਿਹੜਾ ਇਹ ਇਕੱਠ ਕੀਤਾ ਹੈ, ਜੋ ਐਲਾਨ ਕਰ ਰਹੇ ਹੋ, ਇਹ ਕਿਉਂ ਕਰ ਰਹੇ ਹੋ?
ਦੇਖੋ, ਅਸੀਂ ਸਮਝਦੇ ਕਿ ਲੜਾਈ ਮੋਦੀ ਨਾਲ ਨਹੀਂ, ਇਹ ਲੜਾਈ ਔਰੰਗਜ਼ੇਬ ਦੇ ਨਾਲ ਆ। ਮੋਦੀ ਔਰੰਗਜ਼ੇਬ ਦਾ ਹੀ ਦੂਜਾ ਪੁੱਤ ਆ, ਜਿਹੜਾ ਇਸ ਮੁਲਕ ਦੀਆਂ ਘੱਟ ਗਿਣਤੀਆਂ ਨੂੰ, ਇਸ ਮੁਲਕ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਬਿਲਕੁਲ ਦਰੜ ਕੇ ਇੱਕ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦਾ ਹੈਗਾ। ਔਰ ਜਿਸ ਤਰ੍ਹਾਂ ਇਹਦੇ ਰਾਜ ਦੇ ਵਿੱਚ ਕਿਸਾਨ ਸ਼ਹੀਦ ਹੋਏ ਸੈਂਕੜੇ ਦੀ ਗਿਣਤੀ 'ਚ, ਜਿਸ ਤਰ੍ਹਾਂ ਮਜ਼ਦੂਰਾਂ ਦੇ ਹੱਕ ਖੋਏ ਗਏ, ਜਿਸ ਤਰ੍ਹਾਂ ਧੀਆਂ ਭੈਣਾਂ ਦੀ ਬੇਪਤੀ ਹੋਈ ਕਿ 2700 ਜਿਹੜੇ ਬੰਦੇ ਦੀਆਂ ਅਸ਼ਲੀਲ ਵੀਡੀਓ ਵਾਇਰਲ ਹੋਈਆਂ ਕਰਨਾਟਕਾ ਦੇ ਲੀਡਰ ਦੀਆਂ, ਉਹਦਾ ਚੋਣ ਪ੍ਰਚਾਰ ਜਿਹੜਾ ਨਰਿੰਦਰ ਮੋਦੀ ਕਰ ਰਿਹਾ। ਇਸ ਮੁਲਕ ਦੀਆਂ ਪਹਿਲਵਾਨ ਕੁੜੀਆਂ ਜਿਹੜੀਆਂ, ਉਹਨਾਂ ਦੀ ਬੇਇੱਜ਼ਤੀ ਕਰਨ ਵਾਲੇ ਪਰਿਵਾਰ ਨੂੰ ਟਿਕਟਾਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਮਣੀਪੁਰ ਦੇ ਵਿੱਚ ਜਿਸ ਤਰ੍ਹਾਂ ਔਰਤਾਂ ਨੂੰ ਬੇਪਰਦ ਕਰਕੇ ਉਹਨਾਂ ਨੰਗੀਆਂ ਕਰਾ ਕੇ ਪਰੇਡ ਕੀਤੀ ਗਈ, ਇਹ ਸਾਰਾ ਕੁਝ ਇਸ ਔਰੰਗਜ਼ੇਬ ਦੇ ਰਾਜ ਦੇ ਵਿੱਚ ਹੋਇਆ। ਔਰ ਇਹ ਜਿਹੜਾ ਜਮਹੂਰੀਅਤ ਦੀ ਗੱਲ ਕਰਦੇ ਆ, ਇਹਨਾਂ ਨੇ ਇੱਥੇ ਲੇਖਕ, ਪੱਤਰਕਾਰ, ਬੁੱਧੀਜੀਵੀ ਚੱਕ ਚੱਕ ਕੇ ਜੇਲ੍ਹਾਂ 'ਚ ਸਿੱਟਿਆ। 1000 ਦੇ ਕਰੀਬ ਪਰਚਾ ਸਿਰਫ ਜੋਗੀ ਤੇ ਮੋਦੀ ਦੀ ਆਲੋਚਨਾ ਕਰਨ ਵਾਲਿਆਂ ਤੇ ਦੇਸ਼ ਧਰੋਹ ਦਾ ਠੋਕਿਆ ਹੋਇਆ। ਕੀ ਇਹਨਾਂ ਬੰਦਿਆਂ ਨੂੰ ਅਸੀਂ ਪਿੰਡਾਂ 'ਚ ਵੜਨ ਦੇਵਾਂਗੇ? ਹੰਸਰਾਜ, ਠੀਕ ਆ, ਜਿਹੜਾ ਕਿ ਔਰੰਗਜ਼ੇਬ ਦਾ ਨੰਨਾ ਮੁੰਨਾ ਛੋਟਾ ਜਿਹਾ ਪੁੱਤ ਬਣਿਆ ਹੋਇਆ, ਤੇ ਇਹ ਕਹਿੰਦਾ ਕਿ ਮੇਰਾ ਇਸ ਕਰਕੇ ਵਿਰੋਧ ਹੋ ਰਿਹਾ ਕਿ ਮੈਂ ਦਲਿਤ ਹਾਂ। ਉਹਨੂੰ ਇਹ ਪਤਾ ਹੋਣਾ ਚਾਹੀਦਾ ਕਿ ਫਰੀਦਕੋਟ ਦੀ ਸੀਟ ਰਿਜ਼ਰਵ ਆ, ਸਿਰਫ ਤੈਨੂੰ ਕਿਉਂ ਭਜਾਉਣਾ ਚਾਹੁੰਦੇ ਆ? ਦੂਸਰੇ ਉਮੀਦਵਾਰ ਵੀ ਸਾਰੇ ਦਲਿਤ ਹੀ ਨੇ। ਇਸ ਕਰਕੇ ਜਿਹੜਾ ਇਹ ਮਤਲਬ ਜੋ ਘਟੀਆ ਮਾਨਸਿਕਤਾ ਮੋਦੀ ਦੀ ਆ, ਉਹੀ ਘਟੀਆ ਮਾਨਸਿਕਤਾ ਇਹਨਾਂ ਦੇ ਇਸ ਛੋਟੇ ਛੋਟੇ ਜਿਹੜੇ ਹੈਗੇ ਆ ਉਹਨਾਂ ਦੀ ਹੈਗੀ ਆ ਕਿ ਮਨੂ ਸਮ੍ਰਿਤੀ ਲਾਗੂ ਕੌਣ ਕਰਨਾ ਚਾਹੁੰਦੀ? ਆਰਐਸਐਸ, ਜਿਹੜੀ ਕਹਿੰਦੀ ਕਿ ਪਸ਼ੂ ਸ਼ੂਦਰ ਢੋਲਕ ਔਰ ਨਾਰੀ ਸਕਲ ਤਾੜਨ ਕੇ ਅਧਿਕਾਰੀ, ਜਿਹੜੀ ਕਹਿੰਦੀ ਜਿਵੇਂ ਪਸ਼ੂਆਂ ਨੂੰ ਕੁੱਟਿਆ ਜਾਂਦਾ, ਜਿਵੇਂ ਢੋਲ ਕੁੱਟਿਆ ਜਾਂਦਾ, ਸ਼ੂਦਰ ਉਵੇਂ ਕੁੱਟੇ ਜਾਣੇ ਚਾਹੀਦੇ ਆ। ਤੇ ਫਿਰ ਉਹਨਾਂ ਦਾ ਜਿਹੜੇ ਸ਼ੂਦਰਾਂ ਨੂੰ, ਦਲਿਤਾਂ ਨੂੰ ਇਸ ਤਰ੍ਹਾਂ ਦੀ ਪਸ਼ੂਆਂ ਵਰਗੀ ਜ਼ਿੰਦਗੀ ਦੇਣਾ ਚਾਹੁੰਦੀ ਆਰਐਸਐਸ। ਦੂਸਰੇ ਨੰਬਰ ਤੇ ਲੇਬਰ ਕੋਡ ਲਿਆਂਦੇ, ਕਿ ਮਜ਼ਦੂਰਾਂ ਦਾ ਕੁਰਬਾਨੀਆਂ ਕਰਕੇ ਲਿਆ 8 ਘੰਟੇ ਦਿਹਾੜੀ ਦਾ ਅਧਿਕਾਰ 12 ਘੰਟੇ ਕਰਤਾ ਮੋਦੀ ਨੇ। ਆਹ ਮਜ਼ਦੂਰਾਂ ਦੀ ਭਲਾਈ ਕੀਤੀ ਬਈ? ਲੇਬਰ ਕੋਡ ਲਿਆ ਕੇ ਕਿ ਜੇ ਫੈਕਟਰੀ ਦੇ ਵਿੱਚ ਮਜ਼ਦੂਰ ਨੂੰ ਕੰਮ ਦੇ ਪੈਸੇ ਨਹੀਂ ਮਿਲੇ ਤੇ ਇਹ ਕਹਿਤਾ ਕਿ ਜਿੰਨਾ ਚਿਰ ਕਿਸੇ ਅਧਿਕਾਰੀ ਕੋਲੇ ਸ਼ਿਕਾਇਤ ਦਾ ਨਿਪਟਾਰਾ ਨਹੀਂ ਹੁੰਦਾ, ਉਹ ਹੜਤਾਲ ਨਹੀਂ ਕਰ ਸਕਦਾ, ਮੁਜ਼ਾਹਰਾ ਨਹੀਂ ਕਰ ਸਕਦਾ। ਅਧਿਕਾਰੀ 4 ਸਾਲ ਨਾ ਕਰੇ ਫੈਸਲਾ। ਇਹਦਾ ਮਤਲਬ ਕਿ ਫੈਕਟਰੀਆਂ 'ਚ ਮਜ਼ਦੂਰਾਂ ਨੂੰ ਹੜਤਾਲ ਕਰਨ ਦਾ, ਧਰਨੇ ਲਾਉਣ ਦਾ ਅਧਿਕਾਰ ਜਿਹੜਾ ਸੀਗਾ ਖਤਮ ਕਰਤਾ। ਇਹ ਦਲਿਤਾਂ ਦਾ, ਮਜ਼ਦੂਰਾਂ ਦਾ ਭਲਾ ਕੀਤਾ ਮੋਦੀ ਨੇ, ਹਨਾ? ਤਾਂ ਜਿਹੜੇ ਇਸ ਤਰ੍ਹਾਂ ਦੀਆਂ ਮਤਲਬ ਘਟੀਆ ਹਰਕਤਾਂ ਕਰ ਰਹੇ ਹੈਗੇ ਆ, ਔਰ ਹੁਣ ਤਾਂ ਹੱਦ ਹੀ ਹੋ ਗਈ। ਉਹ ਕਹਿੰਦਾ ਕਿ 700 ਬੰਦਾ ਮਰਵਾ ਕੇ ਜਿਹੜਾ ਹੈਗਾ ਇਹ ਭੰਗੜਾ ਪਾਉਂਦੇ ਰਹੇ ਹੈਗੇ ਆ। ਇਸ ਤਰ੍ਹਾਂ ਦੀ ਬੋਲਬਾਣੀ ਵਾਲੇ ਬੰਦਿਆਂ ਨੂੰ ਅਸੀਂ ਕਹੀਏ ਕਿ ਵੀ ਸਾਡੇ ਪਿੰਡਾਂ 'ਚ ਆ ਤੇ ਸਾਨੂੰ ਗਾਲਾਂ ਕੱਢ ਕੇ ਜਾ।
ਇੱਕ ਕੱਲ ਵੀਡੀਓ ਵਾਇਰਲ ਹੋ ਰਹੀ ਹੈ ਕਿ ਜਿਹੜਾ ਹੌਬੀ ਧਾਲੀਵਾਲ ਇੱਕ ਫਿਲਮੀ ਅਦਾਕਾਰ ਹੈ, ਬੀਜੇਪੀ 'ਚ ਪਿਛਲੇ ਟਾਈਮ 'ਚੋਂ ਸ਼ਾਮਲ ਹੋਇਆ, ਹੰਸਰਾਜ ਦੀ ਇੱਕ ਚੋਣ ਰੈਲੀ ਦੇ ਵਿੱਚ ਉਹਨੇ ਇਹ ਕਿਹਾ ਕਿ ਜਿਹੜੀ ਕਿਸਾਨ ਅੰਦੋਲਨ ਦੀ ਜਿੱਤ ਹੋਈ ਆ, ਇਹ ਜਿੱਤ ਨਹੀਂ ਸੀ, ਇਹ ਕਿਸਾਨ ਆਗੂਆਂ ਦੀ ਤੇ ਕਿਸਾਨਾਂ ਦੀ ਸਭ ਤੋਂ ਵੱਡੀ ਬੇਅਕਲੀ, ਸਭ ਤੋਂ ਵੱਡੀ ਬੇਵਕੂਫੀ ਸੀ। ਕੀ ਕਹੋਗੇ?
ਦੇਖੋ, ਇਹ ਹੌਬੀ ਜਾਂ ਟੌਮੀ ਜੋ ਵੀ ਇਹ ਕੁੱਤਿਆਂ ਦੇ ਨਾਮ ਵਾਲਾ ਬੰਦਾ ਵਿਅਕਤੀ ਹੈਗਾ, ਇਹ ਜਿਹੜਾ ਇਹ ਵੀ ਕਹਿੰਦਾ ਕਿ ਮੈਨੂੰ ਹਰ ਗਾਲ ਕੱਢਣੀ ਆਉਂਦੀ ਆ। ਅਸੀਂ ਕਹਿੰਦੇ ਕਿ ਤੂੰ ਸਾਡੇ ਪਿੰਡ ਆ, ਗਾਲ ਕੱਢ, ਤੇਰੇ ਪੁੜੇ ਸੇਕਾਂਗੇ ਅਸੀਂ। ਜਿਸ ਤਰ੍ਹਾਂ ਦੀਆਂ ਹਰਕਤਾਂ ਲਗਾਤਾਰ ਕਰ ਰਿਹਾ, ਇਹਨੂੰ ਐ ਆ ਵੀ ਮੈਂ ਪੁਲਿਸ ਦੀ ਸਿਕਿਉਰਿਟੀ ਲੈ ਕੇ ਜੋ ਮਰਜ਼ੀ ਗੰਦ ਬਕ ਸਕਦਾ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਿਸ ਤਰ੍ਹਾਂ ਦੀ ਬੋਲਬਾਣੀ ਇਹਨਾਂ ਦੀ ਕੰਗਣਾ ਰਣੌਤ ਦੀ ਰਹੀ ਆ, ਨਰਿੰਦਰ ਮੋਦੀ ਦੀ ਰਹੀ ਆ, ਇਹਨਾਂ ਦੇ ਮੰਤਰੀਆਂ ਦੀ ਰਹੀ ਆ ਕਿ ਕਿਸ ਤਰ੍ਹਾਂ ਇਹ ਕੀ ਕਹਿੰਦੇ ਸੀਗੇ ਇਹਨਾਂ ਦੇ ਭਾਜਪਾ ਦੇ ਲੀਡਰ ਕਿਸਾਨ ਅੰਦੋਲਨ ਨੂੰ ਕਿ ਇੱਕ ਬਿਮਾਰੀ ਫੈਲੀ ਹੋਈ ਆ ਤੇ ਇਹ ਬਿਮਾਰੀ ਬਾਰਡਰਾਂ ਤੇ ਬੈਠੀ ਆ। ਇਹ ਬੋਲਬਾਣੀ ਅੱਜ ਦੀ ਨਹੀਂ ਹੈ। ਇਹ ਪਾਕਿਸਤਾਨੀ ਆ, ਇਹ ਖਾਲਿਸਤਾਨੀ ਆ, ਇਹਨਾਂ ਨੂੰ ਚੀਨ ਤੋਂ ਫੰਡ ਆਉਂਦਾ। ਕੀ ਕੂੜ ਪ੍ਰਚਾਰ ਇਸ ਮੁਲਕ ਦੇ ਵਿੱਚ ਜਿਹੜਾ ਸੀਗਾ ਉਹ ਕੀਤਾ ਗਿਆ। ਇਹ ਸਾਰਾ ਕੁਝ ਜਿਹੜਾ ਹੈਗਾ ਇਹ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਤੇ ਇਹ ਹੰਸਰਾਜ ਕਿਹੜੀ ਪਾਰਟੀ ਦਾ ਪ੍ਰਚਾਰ ਕਰਨ ਆ ਰਿਹਾ, ਜਿਹਨੇ ਪੂਰੇ ਮੁਲਕ ਨੂੰ ਜ਼ਹਿਰ ਦੇ ਟੀਕੇ ਠਕਾਤੇ ਸਿਰਫ 60 ਕਰੋੜ ਰੁਪਏ ਪਿੱਛੇ? ਜਿਹੜੀ ਕੰਪਨੀ ਲੋਕਾਂ ਦੇ ਆ ਇੱਥੇ ਹੁਣੇ ਅਸੀਂ ਬੋਲ ਕੇ ਹਟੇ ਆ, ਅਸੀਂ ਕਿਹਾ ਵੀ ਕਿੰਨੇ ਕਿੰਨੇ ਕਰੋਨਾ ਦਾ ਟੀਕਾ ਲਵਾਇਆ, ਇੱਕ ਬਜ਼ੁਰਗ ਕਹਿੰਦਾ ਮੈਂ ਤਾਂ ਟੀਕਾ ਲਵਾ ਲਿਆ, ਤੁਰਨੋਂ ਵੀ ਗਿਆ। ਲੋਕ ਤਾਂ ਪਹਿਲਾਂ ਕਹਿੰਦੇ ਸੀਗੇ ਕਿ ਟੀਕੇ ਦੇ ਸਾਈਡ ਇਫੈਕਟ ਆ ਰਹੇ, ਹੁਣ ਤਾਂ ਉਹ ਕੰਪਨੀ ਨੇ ਕਹਿਤਾ। ਤੇ ਨਰਿੰਦਰ ਮੋਦੀ ਜਿਹੜਾ ਐਡਾ ਗਿਰਿਆ ਹੋਇਆ ਵਿਅਕਤੀ ਕਿ 60 ਕਰੋੜ ਰੁਪਈਆ ਲੈ ਕੇ 175 ਕਰੋੜ ਟੀਕਾ ਲਵਾਤਾ ਪੂਰੇ ਮੁਲਕ ਦੇ ਲੋਕਾਂ ਨੂੰ, ਕਿਸੇ ਨੂੰ ਹਾਰਟ ਅਟੈਕ ਦਾ ਖਤਰਾ, ਕਿਸੇ ਨੂੰ ਬ੍ਰੇਨ ਹੈਮਰੇਜ ਦਾ ਖਤਰਾ, ਪੂਰੇ ਮੁਲਕ ਨੂੰ ਮੌਤ ਵੰਡਣ ਵਾਲਾ ਇਹ ਔਰੰਗਜ਼ੇਬ ਤੋਂ ਘੱਟ ਕਿੱਦਾਂ ਹੋਇਆ? ਇਹ ਤਾਂ ਕਾਰਪੋਰੇਟ ਦਾ ਪੁੱਤ ਆ ਨਾ। ਸਿਰਫ ਇਹਨੂੰ ਆਪਣੀ ਜੇਬ ਭਰਨ ਦੇ ਨਾਲ ਆ, ਭਾਜਪਾ ਨੂੰ ਪੈਸਾ ਮਿਲਣ ਦੇ ਨਾਲ ਆ, ਲੋਕ ਜਾਣ ਢੱਠੇ ਖੂਹ ਦੇ ਵਿੱਚ। ਜਿਹੜੀ ਇਸ ਤਰ੍ਹਾਂ ਦੇ ਲੋਕ ਆ, ਲੋਕਾਂ ਨੂੰ ਮੌਤ ਵੰਡਣ ਵਾਲੇ, ਹਜ਼ਾਰਾਂ ਕਿਸਾਨਾਂ ਨੂੰ ਸ਼ਹੀਦ ਕਰਨ ਵਾਲੇ, ਮਜ਼ਦੂਰਾਂ ਦੇ ਅਧਿਕਾਰ ਖਤਮ ਕਰਨ ਵਾਲੇ, ਪੂਰੇ ਮੁਲਕ 'ਚ ਔਰਤਾਂ ਦੀ ਬੇਪਤੀ ਕਰਨ ਵਾਲੇ, ਦੱਸੋ ਇਹ ਕਿਹੜੀ ਜਮਹੂਰੀਅਤ ਇਸ ਮੁਲਕ 'ਚ ਲਾਗੂ ਕਰਨਾ ਚਾਹੁੰਦੇ ਆ ਸੰਵਿਧਾਨ ਦੀ ਥਾਂ ਤੇ?
ਹੋਬੀ ਧਾਲੀਵਾਲ ਨੇ ਇੱਕ ਬੜੀ ਵੱਡੀ ਗੱਲ ਬੋਲੀ ਆ। ਉਹ ਕਹਿੰਦਾ ਵੀ ਜੇ ਸ਼ਾਹੂਕਾਰ ਤੋਂ ਕਰਜ਼ਾ ਲਿਆ ਹੋਵੇ ਤੇ ਉਹਦੇ ਆਖੇ ਨਾ ਲੱਗੀਏ, ਤੇ ਉਹ ਸ਼ਾਹੂਕਾਰ ਫੇਰ ਕਹਿੰਦਾ ਘਰ ਤੇ ਵੀ ਕਬਜ਼ਾ ਕਰ ਸਕਦਾ ਹੁੰਦਾ। ਤੇ ਕਹਿੰਦਾ ਪੰਜਾਬ ਨੇ ਜਿਹੜਾ ਸ਼ਾਹੂਕਾਰ ਉੱਪਰ ਬੈਠਾ, ਮਤਲਬ ਮੋਦੀ, ਵੀ ਕਰਜ਼ਾ ਉਹ ਤੋਂ ਬਹੁਤ ਲਿਆ, ਤੇ ਉਹ ਐਂ ਵੀ ਕਰ ਸਕਦਾ ਵੀ ਕੱਲ ਨੂੰ ਆਖੇ ਪੰਜਾਬੀਆਂ ਨੂੰ ਵੀ ਚਲੋ ਵੀ ਨਿਕਲੋ ਇੱਥੋਂ। ਆਹ ਸ਼ਬਦ ਉਹਨਾਂ ਨੇ ਬੋਲੇ ਨੇ, ਕੀ ਕਹੋਗੇ?
ਇਹੀ ਤਾਂ ਅਸੀਂ ਕਹਿੰਦੇ ਆ ਕਿ ਇਹ ਜਿਹੜਾ ਟੌਮੀ ਧਾਲੀਵਾਲ ਜਾਂ ਹੌਬੀ ਜੋ ਵੀ ਹੈਗਾ, ਇਹ ਜਿਹੜਾ ਟੌਮੀ ਟੌਂ ਟੌਂ ਕਰ ਰਿਹਾ, ਇਹੀ ਤਾਂ ਅਸੀਂ ਕਹਿ ਰਹੇ ਕਿ ਇਹ ਜਮਹੂਰੀਅਤ ਆ। ਇਹ ਟੌਮੀ ਧਾਲੀਵਾਲ ਲੋਕਾਂ ਦੀਆਂ ਵੋਟਾਂ ਮੰਗ ਰਿਹਾ ਕਿ ਪੰਜਾਬ ਨੂੰ ਧਮਕਾ ਰਿਹਾ? ਇਹ ਕਹਿ ਰਿਹਾ ਕਿ ਪੰਜਾਬੀਆਂ ਨੂੰ ਪੰਜਾਬ ਚੋਂ ਬਾਹਰ ਕੱਢ ਦੂਗਾ ਮੋਦੀ, ਇਹੀ ਕਹਿ ਰਿਹਾ ਨਾ? ਤੇ ਕੀ ਇਹ ਗੱਲ ਉਹ ਪਿੰਡਾਂ 'ਚ ਆ ਕੇ ਕਵੇ ਤੇ ਅਸੀਂ ਚੁੱਪ ਚਪੀਤੇ ਬੈਠੇ ਰਹੀਏ? ਜਿਹੜੇ ਬੰਦੇ ਇਹ ਕਹਿੰਦੇ ਕਿ ਭਾਜਪਾ ਦਾ ਵਿਰੋਧ ਕਰਨ ਦੇ ਨਾਲ ਭਾਜਪਾ ਦੀ ਪਪੂਲੈਰਿਟੀ ਵੱਧਦੀ ਆ, ਇਹ ਨੈਰੇਟਿਵ ਭਾਜਪਾ ਫੈਲਾ ਰਹੀ ਆ। ਹਰਿਆਣੇ 'ਚ ਮਨੋਹਰ ਲਾਲ ਖੱਟੜ ਉਹਨੇ ਮੀਟਿੰਗ ਕੀਤੀ ਆਪਦੇ ਵਰਕਰਾਂ ਦੀ ਕਿ ਜਿਹੜੇ ਜਿਹੜੇ ਪਿੰਡਾਂ 'ਚ ਆਪਣਾ ਵਿਰੋਧ ਹੁੰਦਾ, ਉਹਨਾਂ ਦਾ ਰਾਤ ਬਰਾਤੇ ਜਾ ਕੇ ਬੰਦੇ ਪਤਾ ਕਰੋ, ਮਿੰਨਤ ਤਰਲਾ ਕਰੋ। ਮਾਹੌਲ ਬਣ ਰਿਹਾ ਪੂਰੇ ਮੁਲਕ 'ਚ ਕਿ ਭਾਜਪਾ ਨੂੰ ਹਰ ਥਾਂ ਤੇ ਭਜਾਇਆ ਜਾ ਰਿਹਾ। ਫਿਰ ਮਨੋਹਰ ਲਾਲ ਖੱਟੜ ਕਿਉਂ ਆਪਦੇ ਵਰਕਰਾਂ ਨੂੰ ਕਹਿੰਦਾ ਕਿ ਮਿੰਨਤਾਂ ਕਰੋ ਜਿਹੜੇ ਵਿਰੋਧ ਕਰਦੇ ਆ? ਤੇ ਪੰਜਾਬ 'ਚ ਇਹ ਨੈਰੇਟਿਵ ਬਣਾਇਆ ਜਾ ਰਿਹਾ ਕਿ ਵਿਰੋਧ ਕਰਨ ਦੇ ਨਾਲ ਪਪੂਲੈਰਿਟੀ ਹੁੰਦੀ ਆ। ਅਸਲ 'ਚ ਭਾਜਪਾ ਨੈਰੇਟਿਵ ਬਣਾ ਰਹੀ ਆ ਕਿ ਇਹ ਨੈਰੇਟਿਵ ਬਣਾਈਏ ਤੇ ਲੋਕ ਸਾਡਾ ਵਿਰੋਧ ਕਰਨੋਂ ਬੰਦ ਹੋ ਜਾਣ ਤੇ ਪਿੰਡਾਂ 'ਚ ਅਸੀਂ ਜਾਈਏ, ਹਜ਼ਾਰਾਂ ਕਰੋੜ ਰੁਪਈਆ ਹੈਗਾ, ਪੈਸਾ ਵੰਡ ਕੇ ਤੇ ਵੱਧ ਵੋਟਾਂ ਲੈ ਕੇ ਸਾਬਤ ਕਰੀਏ, ਦੇਖੋ ਪੰਜਾਬ ਤਾਂ ਸਾਡੇ ਨਾਲ ਸੀਗਾ। ਤੇ ਹੌਬੀ ਧਾਲੀਵਾਲ ਦੀ ਜਿਹੜੀ ਬੋਲਬਾਣੀ ਹੈਗੀ ਆ, ਉਹਨੂੰ ਪੰਜਾਬੀਆਂ ਨੂੰ ਦੇਖਣਾ ਚਾਹੀਦਾ। ਸਾਡੀਆਂ ਸ਼ਹਾਦਤਾਂ ਦਾ ਮਜ਼ਾਕ ਉਡਾ ਰਿਹਾ, ਸਾਡੀ ਇਤਿਹਾਸਕ ਜਿੱਤ ਨੂੰ ਉਹ ਬੇਵਕੂਫੀ ਕਹਿ ਰਿਹਾ ਹੈਗਾ ਔਰ ਇਹ ਕਹਿ ਰਿਹਾ ਕਿ ਮੈਨੂੰ ਹਰ ਗਾਲ ਆਉਂਦੀ ਆ। ਤੇ ਇਹ ਜਮਹੂਰੀਅਤ ਆ? ਤੇ ਫਿਰ ਇਹਨਾਂ ਨੂੰ ਪ੍ਰਚਾਰ ਕਰਨ ਦਾ ਕੀ ਅਧਿਕਾਰ ਹੋਣਾ ਚਾਹੀਦਾ? ਤੇ ਜਿਹੜੇ ਗਾਲਾਂ ਕੱਢਣ
ਉਹ ਤਾਂ ਇੱਥੋਂ ਤੱਕ ਕਹਿ ਰਿਹਾ ਹੌਬੀ ਧਾਲੀਵਾਲ, ਕਹਿੰਦਾ ਪੰਜਾਬੀਆਂ ਦਾ ਹੁਣ ਕੋਈ ਕਿਰਦਾਰ ਹੀ ਨਹੀਂ ਰਹਿ ਗਿਆ।
ਬਿਲਕੁਲ, ਉਹਦਾ ਤਾਂ ਕਿਰਦਾਰ ਰਹਿ ਹੀ ਨਹੀਂ ਗਿਆਗਾ। ਉਹਦਾ ਆਪਣਾ ਕੀ ਕਿਰਦਾਰ ਹੈਗਾ ਟੌਮੀ ਧਾਲੀਵਾਲ ਦਾ? ਉਹਦਾ ਕੋਈ ਕਿਰਦਾਰ ਨਹੀਂ ਹੈਗਾਗਾ, ਜਿਹੜਾ ਭਾਜਪਾ 'ਚ ਛਾਲ ਮਾਰ ਗਿਆ। ਠੀਕ ਆ, ਇਸ ਕਰਕੇ ਕਿਰਦਾਰ ਤਾਂ ਜਿਨ੍ਹਾਂ ਦਾ ਸੀਗਾ, ਉਹ ਲੜੇ ਬਾਰਡਰਾਂ ਤੇ ਔਰ ਉਹਨਾਂ ਨੇ ਮੋਦੀ ਨੂੰ ਥੁੱਕਿਆ ਚਟਾਇਆ। ਜੇ ਕਿਰਦਾਰ ਸੀ ਤਾਂ ਜਿਹੜੀ ਵਿਰਾਸਤ ਸਾਡੀ ਗੁਰੂ ਸਾਹਿਬਾਨਾਂ ਦੀ ਸੀ, ਜਿਹੜੀ ਵਿਰਾਸਤ ਗਦਰੀ ਬਾਬਿਆਂ ਦੀ ਸੀ, ਉਹੀ ਇਸ ਔਰੰਗਜ਼ੇਬ ਦਾ ਦੂਜਾ ਪੁੱਤ ਜਿਹੜਾ ਮੋਦੀ, ਉਹਨੂੰ ਥੁੱਕਿਆ ਚਟਾ ਕੇ ਉਸ ਵਿਰਾਸਤ ਨੂੰ ਅਸੀਂ ਅੱਗੇ ਤੋਰਿਆ ਹੈਗਾ। ਕਿਰਦਾਰ ਤਾਂ ਤੇਰੇ ਵਰਗੇ ਬੰਦਿਆਂ ਦਾ ਨਹੀਂ, ਜਿਹੜੀ ਦੁੱਕੀਆਂ ਤਿੱਕੀਆਂ ਲੈ ਕੇ ਭਾਜਪਾ 'ਚ ਸ਼ਾਮਲ ਹੋ ਰਿਹਾ ਟੌਮੀ ਧਾਲੀਵਾਲ।
ਰਜਿੰਦਰ ਜੀ, ਹੁਣ ਜਿਸ ਤਰੀਕੇ ਦਾ ਪੰਜਾਬ 'ਚ ਮਾਹੌਲ ਬਣਿਆ ਤੇ ਜਿਸ ਤਰੀਕੇ ਨਾਲ ਵਿਰੋਧ ਹੋ ਰਿਹਾ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਜਿਵੇਂ ਜਿਹੜਾ ਹੋਬੀ ਧਾਲੀਵਾਲ ਆ, ਉਹਨੇ ਜਿਹੜੀ ਇਹ ਗੱਲ ਕੀਤੀ ਆ ਕਿ ਮਤਲਬ ਇਹ ਜਿਹੜਾ ਕਾਨੂੰਨਾਂ ਦਾ ਵਿਰੋਧ ਕਰਨਾ ਬੇਵਕੂਫੀ ਆ, ਤਾਂ ਕੀ ਆਉਣ ਵਾਲੇ ਟਾਈਮ ਦੇ ਵਿੱਚ ਜੇ ਬੀਜੇਪੀ ਆਉਂਦੀ ਆ ਤਾਂ ਕੀ ਉਹ ਦੁਬਾਰਾ ਫੇਰ ਉਹ ਤਿੰਨੋਂ ਕਾਨੂੰਨ ਵਰਗੀਆਂ ਨੀਤੀਆਂ ਲੈ ਕੇ ਆ ਸਕਦੀ ਹੈ?
ਬਿਲਕੁਲ ਜੀ, ਉਹ ਤਾਂ ਤਿਆਰ ਆ। ਜਿਹੜੀ ਐਮਐਸਪੀ ਤੇ ਕੇਂਦਰ ਸਰਕਾਰ ਨੇ ਕਮੇਟੀ ਬਣਾਈ ਆ, ਉਹਦੇ 'ਚ ਸਾਰੇ ਹੀ ਬੰਦੇ ਉਹ ਸੀਗੇ ਜਿਹੜੇ ਤਿੰਨ ਖੇਤੀ ਕਾਨੂੰਨਾਂ ਦੇ ਹਮਾਇਤੀ ਸੀਗੇ। ਇਸ ਕਰਕੇ ਭਾਜਪਾ ਜੇ ਮੁੜ ਗੱਦੀ ਤੇ ਆਉਂਦੀ ਹੈਗੀ ਆ ਤਾਂ ਉਹ ਇਸ ਮੁਲਕ ਦੀਆਂ ਘੱਟ ਗਿਣਤੀਆਂ ਨੂੰ, ਇਸ ਮੁਲਕ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਮਲੀਆ ਮੇਟ ਕਰਕੇ ਕੁਝ ਜਿਹੜੇ ਕਾਰਪੋਰੇਟ ਘਰਾਣੇ ਆ, ਇਸ ਮੁਲਕ ਦਾ ਜਲ, ਜੰਗਲ, ਜ਼ਮੀਨ ਸਭ ਕੁਝ ਉਹਨਾਂ ਨੂੰ ਦੇਣਾ ਚਾਹੁੰਦੀ ਹੈਗੀ ਆ। ਇਸ ਕਰਕੇ ਅਸੀਂ ਕਹਿੰਦੇ ਕਿ ਭਾਜਪਾ ਭਜਾਓ ਤੇ ਭਾਜਪਾ ਹਰਾਓ, ਹਰਾਓ ਵੀ ਤੇ ਇਹਨਾਂ ਨੂੰ ਭਜਾਓ ਵੀ।
ਅੱਜ ਤੁਹਾਡਾ ਇਹ ਜੋ ਤੁਸੀਂ ਮੁਜ਼ਾਹਰਾ ਇੱਥੇ ਕਰ ਰਹੇ ਹੋ, ਇਹਦਾ ਐਲਾਨ ਕੀ ਹੈ?
ਇਹਦਾ ਐਲਾਨ ਆ ਕਿ ਅਸੀਂ ਦੀਪ ਸਿੰਘ ਵਾਲੇ 'ਚ ਭਾਜਪਾ ਵਾਲਿਆਂ ਨੂੰ ਵੜਨ ਨਹੀਂ ਦੇਵਾਂਗੇ। ਜੇ ਵੜਨਗੇ ਤੇ ਉਹਨਾਂ ਨੂੰ ਕੋਈ ਸਵਾਲ ਜਵਾਬ ਨਹੀਂ, ਸਵਾਲ ਜਵਾਬ ਕੋਈ ਨਹੀਂ, ਉਹਨਾਂ ਨੂੰ ਸਿਰਫ ਭਜਾਉਣਾ ਹੀ ਆ ਇੱਥੋਂ। ਸਵਾਲ ਜਵਾਬ ਦੂਜੀਆਂ ਪਾਰਟੀਆਂ ਦੇ ਨਾਲ ਹੋਣਗੇ, ਇਹਨਾਂ ਨਾਲ ਕੋਈ ਸਵਾਲ ਜਵਾਬ ਨਹੀਂ ਹੋਇਆਗਾ। ਇਹਨਾਂ ਦੀ ਸਿਰਫ ਇੱਥੋਂ ਦੌੜ ਲਵਾਈ ਜਾਊਗੀ। ਇਸ ਕਰਕੇ ਪਿੰਡ 'ਚ ਅਸੀਂ ਕਹਿ ਰਹੇ ਹਾਂ ਵੀ ਕੋਈ ਵੀ ਇਹਨਾਂ ਨੂੰ ਇੱਥੇ ਪਿੰਡ ਦੇ ਵਿੱਚ ਨਾ ਬੁਲਾਵੇ। ਦੀਪ ਸਿੰਘ ਵਾਲੇ 'ਚ ਬੁਲਾਉਣ ਦਾ ਮਤਲਬ ਹੈਗਾ ਕਿ ਔਰੰਗਜ਼ੇਬ ਨੂੰ ਇੱਥੇ ਵਾੜਨਾ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਔਰੰਗਜ਼ੇਬ ਦੇ ਵਾਰਸ ਜਿਹੜੇ ਸਾਡੇ ਪਿੰਡਾਂ 'ਚ ਆਉਣ। ਇਹ ਔਰੰਗਜ਼ੇਬ ਦੀ ਜਿਹੜੀ ਸਾਰੀ ਔਲਾਦ ਹੈਗੀ ਆ, ਭਾਜਪਾ ਉਹੀ ਆ।
ਮਿੱਤਰ ਪਿਆਰਿਓ, ਤੁਸੀਂ ਸੁਣਿਆ, ਖੁੱਲਾ ਤੇ ਵੱਡਾ ਐਲਾਨ ਕਿਰਤੀ ਕਿਸਾਨ ਯੂਨੀਅਨ ਨੇ ਕਰ ਦਿੱਤਾ ਹੈ ਕਿ ਜੇਕਰ ਬੀਜੇਪੀ ਦਾ ਕੋਈ ਵੀ ਆਗੂ ਇਹਨਾਂ ਦੇ ਪਿੰਡ ਦੇ ਵਿੱਚ ਦੀਪ ਸਿੰਘ ਵਾਲਾ 'ਚ ਆਏਗਾ ਤਾਂ ਉਹ ਕਹਿੰਦੇ ਅਸੀਂ ਸਵਾਲ ਨਹੀਂ ਕਰਾਂਗੇ, ਅਸੀਂ ਭਜਾਵਾਂਗੇ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਇਹਨਾਂ ਦਾ ਐਲਾਨ ਕਿੰਨਾ ਲਾਗੂ ਹੁੰਦਾ ਤੇ ਬੀਜੇਪੀ ਇਹਨਾਂ ਦੇ ਪਿੰਡ ਕਿਸ ਤਰੀਕੇ ਦੇ ਨਾਲ ਆਉਂਦੀ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ, ਸ਼ੁਕਰੀਆ।